ਲਫ਼ਜ਼ੋ ਜ਼ਿੰਦਗੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਸਰਦਾਰ ਕਰਤਾਰ ਸਿੰਘ ਸਰਾਭਾ ਦੇ ਜੱਦੀ ਘਰ ਵਿਖੇ। ਦਰਸ਼ਕੋ, ਇਸ ਘਰ ਦੇ ਵਿੱਚ ਉਹ ਸਾਰਾ ਸਾਮਾਨ ਮੌਜੂਦ ਹੈ ਜੋ ਉਸੇ ਸਮੇਂ ਦਾ ਹੀ ਹੈ। ਅੱਜ ਅਸੀਂ ਤੁਹਾਨੂੰ ਇਸ ਘਰ ਦੇ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਅਸੀਂ ਜਿਹੜਾ ਆ ਨਮਨ ਕਰਾਂਗੇ ਸਰਦਾਰ ਕਰਤਾਰ ਸਿੰਘ ਸਰਾਭਾ ਹੋਰਾਂ ਨੂੰ। ਦਰਸ਼ਕੋ, ਇਹ ਉਹੀ ਘਰ ਹੈ ਜਿੱਥੇ ਸਰਦਾਰ ਕਰਤਾਰ ਸਿੰਘ ਸਰਾਭਾ ਹੋਰਾਂ ਦਾ ਜਨਮ ਹੋਇਆ ਸੀ। ਇਸੇ ਘਰ ਦੇ ਵਿੱਚ ਉਹ ਖੇਡਦੇ ਸਨ, ਉਹਨਾਂ ਦਾ ਪਾਲਣ ਪੋਸ਼ਣ ਹੋਇਆ ਹੈ। ਤੁਸੀਂ ਦੇਖ ਸਕਦੇ ਹੈਗੇ ਹੋ ਕਿ ਉਸ ਸਮੇਂ ਦਾ ਇਸ ਘਰ ਦੇ ਵਿੱਚ ਬਹੁਤ ਜ਼ਿਆਦਾ ਪੁਰਾਤਨ ਸਾਮਾਨ ਵੀ ਮੌਜੂਦ ਹੈ। ਹੁਣ ਅਸੀਂ ਤੁਹਾਨੂੰ ਉਹ ਸਾਰੀਆਂ ਚੀਜ਼ਾਂ ਦਿਖਾਵਾਂਗੇ ਜੋ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਜੱਦੀ ਘਰ ਦੇ ਵਿੱਚ ਮੌਜੂਦ ਨੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਸੰਦੂਕ ਪਿਆ ਆ। ਇਹ ਸੰਦੂਕ ਉਸੇ ਵੇਲੇ ਦਾ ਹੀ ਹੈ। ਇਸ ਦੇ ਉੱਪਰ ਜਿਹੜਾ ਆ ਇੱਕ ਚਰਖਾ ਰੱਖਿਆ ਗਿਆ ਆ, ਇਹ ਵੀ ਉਸੇ ਸਮੇਂ ਦਾ ਹੀ ਹੈ ਤੇ ਇਸ ਦੇ ਪਿਛਲੇ ਪਾਸੇ ਊਂਠ ਦੀ ਕਾਠੀ ਰੱਖੀ ਗਈ ਹੈ। ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਇਹ ਘਰ ਉਸੇ ਹੀ ਤਰ੍ਹਾਂ ਹੂਬਹੂ ਬਰਕਰਾਰ ਹੈ ਜੋ ਕਰਤਾਰ ਸਿੰਘ ਸਰਾਭਾ ਹੋਰਾਂ ਦਾ ਜੱਦੀ ਘਰ ਹੈ। ਇੱਥੇ ਇੱਕ ਪੇਟੀ ਵੀ ਰੱਖੀ ਗਈ ਹੈ ਜੋ ਕਿ ਲੱਕੜ ਦੀ ਹੈ। ਅਜੋਕੇ ਸਮੇਂ ਦੇ ਵਿੱਚ ਦਰਸ਼ਕੋ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਲੋਹੇ ਦੀਆਂ ਪੇਟੀਆਂ ਆ ਚੁੱਕੀਆਂ ਨੇ, ਪਰ ਪੁਰਾਣੇ ਸਮੇਂ ਦੇ ਵਿੱਚ ਲੱਕੜ ਦੀਆਂ ਪੇਟੀਆਂ ਹੋਇਆ ਕਰਦੀਆਂ ਸਨ। ਇਸ ਤੋਂ ਇਲਾਵਾ ਤੁਸੀਂ ਮਧਾਣੀਆਂ ਦੇਖ ਸਕਦੇ ਹੋ, ਇਹ ਵੀ ਉਸੇ ਸਮੇਂ ਦੀਆਂ ਹੀ ਮਧਾਣੀਆਂ ਨੇ। ਇਸੇ ਦੇ ਵਿੱਚ ਜਿਹੜਾ ਆ ਦੁੱਧ ਨੂੰ ਰਿੜਕਿਆ ਜਾਂਦਾ ਸੀ ਤੇ ਮੱਖਣ ਕੱਢਿਆ ਜਾਂਦਾ ਸੀ। ਤੇ ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਪੁਰਾਣੇ ਉਸੇ ਸਮੇਂ ਦੇ ਪਲੱਗ ਵੀ ਮੌਜੂਦ ਨੇ। ਇਸ ਘਰ ਦੇ ਵਿੱਚ ਇੱਕ ਆਰਾਮ ਕੁਰਸੀ ਵੀ ਪਈ ਹੋਈ ਹੈ, ਇਹ ਵੀ ਉਸੇ ਸਮੇਂ ਦੀ ਹੈ, ਹੂਬਹੂ ਉਸੇ ਤਰ੍ਹਾਂ ਬਰਕਰਾਰ ਹੈ। ਇਸ ਦੇ ਉੱਤੇ ਦਰੀ ਲੱਗੀ ਹੋਈ ਹੈ। ਇਸ ਤੋਂ ਇਲਾਵਾ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਹਾਂ ਕਿ ਇੱਥੇ ਇੱਕ ਪਲੰਘ ਵੀ ਮੌਜੂਦ ਹੈ। ਇਹ ਪਲੰਘ ਜਿਹੜਾ ਹੈ ਕਿੰਨੇ ਸਾਲ ਪੁਰਾਣਾ ਹੋਏਗਾ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਇਸ ਦੀ ਬਣਤਰ ਤੋਂ ਕਿ ਇਹ ਪਲੰਘ ਜਿਹੜਾ ਹੈ ਕਿੰਨਾ ਪੁਰਾਣਾ ਹੈ। ਇੱਥੇ ਫਰਸ਼ ਤੁਸੀਂ ਜੋ ਦੇਖ ਰਹੇ ਹੈਗੇ ਹੋ, ਇਹ ਫਰਸ਼ ਵੀ ਜਿਹੜਾ ਹੈ ਉਸੇ ਸਮੇਂ ਦਾ ਮੌਜੂਦ ਹੈ। ਇਸ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਇਹ ਫਰਸ਼ ਉਸੇ ਹੀ ਤਰ੍ਹਾਂ ਜਿਹੜਾ ਆ ਰੱਖਿਆ ਗਿਆ ਆ। ਇਹ ਦਰਵਾਜ਼ਾ ਤੁਸੀਂ ਦੇਖ ਰਹੇ ਹੋ, ਦਰਵਾਜ਼ੇ ਦੇ ਨਾਲ ਜਿਹੜਾ ਆ ਇੱਕ ਵੱਡੀ ਸਾਰੀ ਲੱਕੜ ਨੂੰ ਲਗਾਇਆ ਗਿਆ ਹੈ, ਜਿਹਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਬਾਲਾ ਵੀ ਕਹਿ ਦਿੰਦੇ ਆ। ਇਹ ਤਾਂ ਲਗਾਇਆ ਜਾਂਦਾ ਸੀ ਕਿ ਜੇਕਰ ਕੋਈ ਬਾਹਰੋਂ ਦਰਵਾਜ਼ੇ ਨੂੰ ਧੱਕਾ ਮਾਰਦਾ ਹੈ ਤਾਂ ਦਰਵਾਜ਼ਾ ਜਿਹੜਾ ਆ ਨਾ ਖੁੱਲ੍ਹੇ, ਨਾ ਟੁੱਟੇ। ਸੁਰੱਖਿਆ ਦਾ ਯਾਨੀ ਕਿ ਪੂਰਾ ਧਿਆਨ ਰੱਖਿਆ ਜਾਂਦਾ ਸੀਗਾ। ਸੋ ਅਸੀਂ ਤੁਹਾਨੂੰ ਇਸ ਘਰ ਦੇ ਵਿੱਚ ਮੌਜੂਦ ਹੋਰ ਵੀ ਵੱਖੋ ਵੱਖਰੀਆਂ ਚੀਜ਼ਾਂ ਦਿਖਾਵਾਂਗੇ। ਇਹ ਤੁਸੀਂ ਜੋ ਚੀਜ਼ ਵੇਖ ਰਹੇ ਹੋ, ਇਸ ਨੂੰ ਵਰਜਿਸ਼ ਕਰਨ ਦੇ ਲਈ ਵਰਤਿਆ ਜਾਂਦਾ ਸੀਗਾ। ਬਹੁਤ ਸਾਰੇ ਲੋਕ ਮੰਨਦੇ ਹੈਗੇ ਕਿ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਦਾਦੇ ਪੜਦਾਦੇ ਜਿਹੜੇ ਹੈ ਇਸ ਦੇ ਨਾਲ ਵਰਜਿਸ਼ ਕਰਿਆ ਕਰਦੇ ਸਨ। ਇਸ ਨੂੰ ਆਮ ਬੰਦਾ ਬਿਲਕੁਲ ਵੀ ਨਹੀਂ ਚੱਕ ਸਕਦਾ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਭਾਰਾ ਹੈਗਾ ਆ। ਇਸ ਨੂੰ ਹਿਲਾਣਾ ਵੀ ਜਿਹੜਾ ਆ ਕਾਫੀ ਜ਼ਿਆਦਾ ਮੁਸ਼ਕਲ ਹੈਗਾ ਆ। ਇੱਥੇ ਜਿਹੜੇ ਹੈ ਆਲੇ ਬਣੇ ਹੋਏ ਆ ਇਸ ਘਰ ਦੇ ਵਿੱਚ, ਵੱਖੋ ਵੱਖਰੀਆਂ ਥਾਵਾਂ ਦੇ ਉੱਤੇ ਤੁਹਾਨੂੰ ਆਲੇ ਵੇਖਣ ਨੂੰ ਮਿਲ ਸਕਦੇ ਹੈਗੇ ਆ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਮੇਜ਼ ਜੀ ਵੀ ਪਿਆ ਤੇ ਉਹਦੇ ਉੱਤੇ ਜਿਹੜੇ ਕੁਝ ਕਿਤਾਬਾਂ ਰੱਖੀਆਂ ਗਈਆਂ ਤੇ ਕੁਰਸੀ ਵੀ ਜਿਹੜੀ ਪਈ ਹੈ। ਬਹੁਤ ਸਾਰੇ ਲੋਕ ਮੰਨਦੇ ਆ ਕਿ ਇਸੇ ਥਾਂ ਦੇ ਉੱਤੇ ਬਹਿ ਕੇ ਕਰਤਾਰ ਸਿੰਘ ਸਰਾਭਾ ਪੜ੍ਹਿਆ ਕਰਦੇ ਹੋਣਗੇ। ਇਸ ਤੋਂ ਇਲਾਵਾ ਜਿਹੜਾ ਤੁਸੀਂ ਵੇਖ ਸਕਦੇ ਹੋ ਕਿ ਕਿੰਨੀਆਂ ਵੱਡੀਆਂ ਜਿਹੜੀਆਂ ਨੇ ਪੱਖੀਆਂ ਮੌਜੂਦ ਨੇ। ਆਪਾਂ ਜੇ ਪੱਖੇ ਕਹਿ ਲਈਏ ਤਾਂ ਕੋਈ ਵੀ ਅਤਕਥਨੀ ਨਹੀਂ ਹੋਵੇਗੀ।
ਇਹ ਜਿਹੜੀਆਂ ਹੈਗੀਆਂ ਪੱਖੀਆਂ ਨੇ, ਇਹਨਾਂ ਨੂੰ ਜਿਹੜਾ ਹੈ ਹੱਥੀਂ ਬਣਾਇਆ ਗਿਆ ਆ। ਤੁਸੀਂ ਵੇਖ ਸਕਦੇ ਹੈਗੇ ਹੋ ਕਿ ਇਹ ਦਰੀਆਂ ਜਿਵੇਂ ਆਪਾਂ ਬੁਣਦੇ ਹਾਂ, ਉਸੇ ਤਰ੍ਹਾਂ ਜਿਹੜੀ ਹੈ ਇਹ ਪੱਖੀ ਨੂੰ ਬੁਣਿਆ ਗਿਆ ਸੀਗਾ। ਕਿੰਨੀ ਸੋਹਣੀ ਉਸ ਸਮੇਂ ਪੱਖੀ ਜਿਹੜੀ ਹੈ ਬਣਾਈ ਗਈ ਸੀ। ਇਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਹੋ ਕਿ ਚੱਕੀ ਮੌਜੂਦ ਹੈਗੀ ਹੈ। ਇਸੇ ਚੱਕੀ ਦੇ ਵਿੱਚ ਜਿਹੜਾ ਆ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਦਾਦੀ ਜੀ, ਮੰਮੀ ਹੋਰੀ ਜਿਹੜਾ ਆ ਆਟੇ ਨੂੰ ਪੀਸਿਆ ਕਰਦੇ ਹੋਣਗੇ। ਇਹ ਘਰ ਦਾ ਦੂਜਾ ਦਰਵਾਜ਼ਾ ਹੈ। ਇਸ ਤੋਂ ਇਲਾਵਾ ਤੁਸੀਂ ਵੇਖ ਸਕਦੇ ਹੈਗੇ ਹੋ ਕਿ ਉੱਪਰ ਜਿਹੜਾ ਹੈ ਹਿਰਨ ਦੇ ਸਿੰਗ ਪਏ ਹੋਏ ਤੁਹਾਨੂੰ ਦਿਖਾਈ ਦੇ ਰਹੇ ਆ। ਇਹ ਜਿਹੜੇ ਆ ਸਿੰਗ ਆ, ਉਹ ਮੰਨਿਆ ਜਾਂਦਾ ਹੈ ਕਿ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਜਿਹੜੇ ਬਜ਼ੁਰਗ ਸੀਗੇ, ਉਹ ਸ਼ਿਕਾਰ ਖੇਡਣ ਜਾਇਆ ਕਰਦੇ ਸੀਗੇ ਤੇ ਉਹਨਾਂ ਨੇ ਜਿਹੜਾ ਸ਼ਿਕਾਰ ਦੇ ਵਿੱਚ ਇਸ ਹਿਰਨ ਨੂੰ ਮਾਰਿਆ ਸੀ ਤੇ ਉਹਦੇ ਸਿੰਗ ਜਿਹੜੇ ਆ ਰੱਖੇ ਹੋਏ ਆ। ਦਰਸ਼ਕੋ, ਇਹ ਜੋ ਕਮਰਾ ਤੁਸੀਂ ਵੇਖ ਰਹੇ ਹੋ, ਇਹ ਉਹੀ ਕਮਰਾ ਹੈ ਜਿੱਥੇ ਸਰਦਾਰ ਕਰਤਾਰ ਸਿੰਘ ਸਰਾਭਾ ਹੋਰਾਂ ਦਾ ਜਨਮ ਹੋਇਆ ਸੀ। ਇਸੇ ਕਮਰੇ ਦੇ ਵਿੱਚ ਸਰਦਾਰ ਕਰਤਾਰ ਸਿੰਘ ਸਰਾਭਾ ਜਨਮੇ ਸਨ। ਇਸ ਕਮਰੇ ਦੇ ਵਿੱਚ ਜਿਹੜਾ ਹੈ ਤੁਹਾਨੂੰ ਕਰਤਾਰ ਸਿੰਘ ਸਰਾਭਾ ਹੋਰਾਂ ਦੀਆਂ ਤਸਵੀਰਾਂ ਵੀ ਦੇਖਣ ਨੂੰ ਮਿਲਣਗੀਆਂ। ਇਹ ਉਹ ਤਸਵੀਰਾਂ ਨੇ ਜੋ ਕਰਤਾਰ ਸਿੰਘ ਸਰਾਭਾ ਦੀਆਂ ਖੁਦ ਦੀਆਂ ਤਸਵੀਰਾਂ ਨੇ, ਜੋ ਕਿ 1913 ਦੇ ਵਿੱਚ ਤਸਵੀਰ ਖਿੱਚੀ ਗਈ ਸੀ, ਉਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਉਸ ਤੋਂ ਇਲਾਵਾ ਜਿਹੜਾ ਹੈ ਇਹ ਤਸਵੀਰ ਜਿਹੜੀ ਹੈ 1915 ਦੇ ਵਿੱਚ ਖਿੱਚੀ ਗਈ ਸੀ। ਤੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਵੱਖੋ ਵੱਖਰੇ ਉਮਰ ਦੇ ਪੜਾਅ ਦੀਆਂ ਤਸਵੀਰਾਂ ਤੁਸੀਂ ਹੁਣ ਦੇਖੀਆਂ ਸੀਗੀਆਂ। ਤੇ ਇਹ ਉਹ ਪਲੰਘ ਹੈਗਾ ਆ ਜੋ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਕਮਰੇ ਦੇ ਵਿੱਚ ਪਿਆ ਆ। ਇਹ ਵੀ ਪੁਰਾਣੇ ਸਮੇਂ ਦਾ ਹੀ ਪਲੰਘ ਹੈ, ਉਸੇ ਸਮੇਂ ਦਾ ਪਲੰਘ ਜਿਹੜਾ ਆ ਇੱਥੇ ਰੱਖਿਆ ਗਿਆ ਆ। ਜਦੋਂ ਵੀ ਤੁਸੀਂ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਆਓ ਤਾਂ ਸਰਾਭਾ ਪਿੰਡ ਦੇ ਵਿੱਚ ਜ਼ਰੂਰ ਆਓ। ਉੱਥੇ ਤੁਸੀਂ ਜਿਹੜਾ ਹੈ ਸਰਦਾਰ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਜੱਦੀ ਘਰ ਦੇ ਦਰਸ਼ਨ ਜਿਹੜੇ ਆ ਜ਼ਰੂਰ ਕਰੋ। ਹੁਣ ਅਸੀਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਣਾ ਚਾਹੁੰਦੇ ਹੈਗੇ ਆ ਕਿ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਜੋ ਜੱਦੀ ਘਰ ਸੀਗਾ, ਇਸ ਦੇ ਉੱਪਰ ਵੀ ਜਿਹੜਾ ਹੈ ਇਮਾਰਤ ਬਣਾਈ ਗਈ ਸੀ। ਤੁਸੀਂ ਦੇਖ ਸਕਦੇ ਹੈਗੇ ਹੋ, ਅਸੀਂ ਤੁਹਾਨੂੰ ਉਹ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹੁਣ ਅਸੀਂ ਤੁਹਾਨੂੰ ਉੱਪਰ ਲੈ ਕੇ ਚੱਲਦੇ ਹਾਂ ਤੇ ਉਹ ਇਮਾਰਤ ਦਿਖਾਣੇ ਹੈਗੇ। ਉੱਪਰਲੇ ਕਮਰੇ ਜਿਹੜੇ ਆ ਇਸ ਘਰ ਦੇ ਵਿੱਚ ਮੌਜੂਦ ਹੈਗੇ ਆ, ਤੁਸੀਂ ਉਹਨਾਂ ਨੂੰ ਵੇਖ ਸਕਦੇ ਹੈਗੇ ਹੋ। ਦਰਸ਼ਕੋ, ਇਹ ਉੱਪਰ ਵਾਲਾ ਕਮਰਾ ਹੈਗਾ ਆ ਸਰਦਾਰ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਜੱਦੀ ਘਰ ਦਾ, ਜੋ ਤੁਸੀਂ ਵੇਖ ਰਹੇ ਹੈਗੇ ਹੋ। ਦਰਸ਼ਕੋ, ਕਰਤਾਰ ਸਿੰਘ ਸਰਾਭਾ ਹੋਰਾਂ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿਆਂ ਕਿ ਉਹਨਾਂ ਦਾ ਜਨਮ ਜਿਹੜਾ ਆ ਉਹ ਸਰਾਭਾ ਪਿੰਡ ਦੇ ਵਿੱਚ ਹੋਇਆ ਸੀ। ਉਹਨਾਂ ਨੇ ਜਿਹੜੀ ਆਪਣੀ ਮੁੱਢਲੀ ਤਾਲੀਮ ਇਸੇ ਪਿੰਡ ਤੋਂ ਹਾਸਲ ਕੀਤੀ, ਫਿਰ ਉਹ ਸਿੱਖਿਆ ਹਾਸਲ ਕਰਨ ਲਈ ਲੁਧਿਆਣੇ ਚਲੇ ਗਏ। ਲੁਧਿਆਣੇ ਤੋਂ ਬਾਅਦ ਉਹ ਉੜੀਸਾ ਦੇ ਵਿੱਚ ਚਲੇ ਗਏ। ਦਰਸ਼ਕੋ, ਉਸ ਤੋਂ ਬਾਅਦ ਉਹ ਕੈਲੀਫੋਰਨੀਆ ਯੂਨੀਵਰਸਿਟੀ ਦੇ ਵਿੱਚ ਰਸਾਇਣ ਵਿਗਿਆਨ ਦੀ ਪੜ੍ਹਾਈ ਕਰਨ ਪਹੁੰਚੇ ਸਨ। ਉਹਨਾਂ ਨੇ ਉੱਥੇ ਵੇਖਿਆ ਕਿ ਭਾਰਤੀਆਂ ਨਾਲ ਵਿਤਕਰਾ ਹੋ ਰਿਹਾ ਹੈ ਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਜਿਹੜਾ ਆ ਇੱਕ ਚਿਣਗ ਜਾਗੀ ਤੇ ਉਹਨਾਂ ਨੇ ਦੇਸ਼ ਲਈ ਕੁਰਬਾਨ ਹੋਣ ਦੀ ਸੋਚੀ। ਦਰਸ਼ਕੋ, ਇਹ ਤੁਸੀਂ ਜੋ ਦੇਖ ਰਹੇ ਹੈਗੇ ਹੋ, ਕਰਤਾਰ ਸਿੰਘ ਸਰਾਭਾ ਹੋਰਾਂ ਦਾ ਜੱਦੀ ਘਰ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ ਜੀ?
ਵਿਨੋਦ ਕੁਮਾਰ ਜੀ।
ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਗੁਰਦਾਸਪੁਰ ਤੋਂ ਆਇਆ ਜੀ।
ਅੱਜ ਇੱਥੇ ਆਉਣ ਦਾ ਸਬੱਬ ਕਿਵੇਂ ਬਣਿਆ?
ਵੈਸੇ ਤਾਂ ਮੈਂ ਆਫੀਸ਼ੀਅਲੀ ਅਸੀਂ ਟੂਰ 'ਤੇ ਸੀ, ਲੇਕਿਨ 15-20 ਕਿਲੋਮੀਟਰ ਦੂਰ ਅਸੀਂ ਆਏ ਸੀ ਅਤੇ ਪਤਾ ਚੱਲਿਆ ਕਿ ਮੇਰੇ ਖਿਆਲ ਨਾਲ ਜ਼ਰੂਰ ਜਾਣਾ ਚਾਹੀਦਾ।
ਜੀ, ਜਦੋਂ ਤੁਸੀਂ ਇੱਥੇ ਆਏ ਸੀ ਤਾਂ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਸੀ ਇਸ ਥਾਂ ਦੇ ਉੱਤੇ ਆ ਕੇ?
ਬਹੁਤ, ਮੈਂ ਦੱਸ ਨਹੀਂ ਸਕਦਾ ਜੀ ਅੰਦਰੋਂ ਕਿਸ ਤਰ੍ਹਾਂ ਦੀ ਫੀਲਿੰਗ ਹੋ ਰਹੀ ਹੈ ਕਿ ਮਤਲਬ ਬਿਲਕੁਲ।
ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਜੀ?
ਇਹੀ ਕਹਿਣਾ ਚਾਹਾਂਗੇ ਕਿ ਇਹਨਾਂ ਦੇ ਦੱਸੇ ਰਸਤੇ 'ਤੇ ਚੱਲਣ ਔਰ ਆਪਣੇ ਨਸ਼ੇ ਪੱਤੇ ਤੋਂ ਦੂਰ ਰਹਿਣ, ਔਰ ਇਹਨਾਂ ਦੇ ਚੱਲੇ ਕਦਮਾਂ 'ਤੇ ਅਸੀਂ ਨਹੀਂ ਚੱਲ ਸਕਦੇ, ਕਮ ਸੇ ਕਮ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਨੂੰ ਉਹ ਰਸਤੇ 'ਤੇ ਚੱਲਣਾ ਚਾਹੀਦਾ।
ਜੀ, ਜਿਵੇਂ ਕਿ ਤੁਸੀਂ ਦੱਸਿਆ ਕਿ ਤੁਸੀਂ ਕਿਸੇ ਅਫੀਸ਼ੀਅਲ ਕੰਮ ਲਈ ਆਏ ਸੀਗੇ, ਤਾਂ ਤੁਸੀਂ ਉੱਥੋਂ ਵਾਪਸ ਆਉਂਦੇ ਹੋਏ ਇਸ ਜਗ੍ਹਾ ਦੇ ਉੱਤੇ ਆਏ ਹੈਗੇ ਹੋ। ਤੁਹਾਨੂੰ ਕੀ ਲੱਗਦਾ ਹੈਗਾ ਕਿ ਅਜਿਹੀਆਂ ਇਤਿਹਾਸਕ ਥਾਵਾਂ ਜਿਹੜੀਆਂ ਹੈਗੀਆਂ ਨੇ, ਸਾਡੇ ਨੌਜਵਾਨਾਂ ਨੂੰ ਪ੍ਰੇਰਨਾਦਾਇਕ ਬਣਾਉਣ ਦੇ ਲਈ ਕਿੰਨਾ ਕੁ ਸਹਾਇਕ ਹੋ ਜਾਂਦੀਆਂ ਨੇ?
ਬਹੁਤ, ਬਹੁਤ ਅੱਛਾ ਹੈ ਔਰ ਬਿਲਕੁਲ ਡੈਫੀਨੇਟਲੀ ਮੋਟੀਵੇਟ ਕਰਦੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਤੁਸੀਂ ਕਿੱਥੋਂ ਆਏ ਹੋ ਜੀ?
ਮੈਂ ਜੀ ਡਿਸਟ੍ਰਿਕਟ ਮੋਗਾ, ਪਿੰਡ ਬੁੱਟਰ ਕਲਾਂ, ਤੇ ਜਿੰਦੀ ਉੱਥੋਂ ਮੈਂ ਸਪੈਸ਼ਲ ਇਹਨਾਂ ਦੇ ਦਰਸ਼ਨ ਕਰਨ ਆਇਆ ਇਸ ਜਗ੍ਹਾ ਦੇ। ਤੇ
ਤੁਹਾਡੇ ਜ਼ਿਹਨ ਦੇ ਵਿੱਚ ਇਹ ਖਿਆਲ ਕਿਵੇਂ ਆਇਆ ਕਿ ਤੁਸੀਂ ਇੰਨੀ ਦੂਰੋਂ ਸਪੈਸ਼ਲ ਜਿਹੜਾ ਆ ਇਸ ਥਾਂ ਦੇ ਦਰਸ਼ਨ ਕਰਨ ਲਈ ਪਹੁੰਚੇ?
ਜਦੋਂ ਵੀ ਭੈਣ ਜੀ ਇੱਥੋਂ ਦੀ ਲੰਘਦਾ ਸੀ, ਗੁਜ਼ਰਦਾ ਸੀ, ਮੈਂ ਬਹੁਤ ਵਾਰੀ ਲੰਘਿਆ, ਪਰ ਮੈਨੂੰ ਸਮਾਂ ਨਹੀਂ ਮਿਲਿਆ। ਪਰ ਅੱਜ ਮੇਰੇ ਦਿਲ 'ਚ ਇੰਨਾ ਜਨੂੰਨ ਉੱਠਿਆ ਵੀ ਸਾਨੂੰ ਆਪਣੇ ਸ਼ਹੀਦਾਂ ਦੀਆਂ ਜਗ੍ਹਾ ਦੇ ਬਿਲਕੁਲ ਦਰਸ਼ਨ ਕਰਨੇ ਚਾਹੀਦੇ ਔਰ ਸਾਨੂੰ ਸਬਕ ਲੈਣਾ ਚਾਹੀਦਾ ਹੈ ਵੀ ਸਾਨੂੰ ਵੀ ਇਹਨਾਂ ਦੇ ਪਾਏ ਹੋਏ ਰਸਤਿਆਂ 'ਤੇ ਸਾਨੂੰ ਚੱਲਣਾ ਚਾਹੀਦਾ।
ਜੀ।
ਔਰ ਮੈਂ ਨੌਜਵਾਨ ਪੀੜ੍ਹੀ ਨੂੰ ਵੀ ਇਹੀ ਕਹਿਣੀ ਚਾਹੁੰਦਾ ਵੀ ਉਹਨਾਂ ਨੂੰ ਵੀ ਇਹਨਾਂ ਦੇ ਪਾਏ ਪੂਰਨਿਆਂ 'ਤੇ ਚੱਲਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਔਰ ਸਾਨੂੰ ਵੀ ਦਿਲ ਦੇ ਵਿੱਚ ਇਹਨਾਂ ਦੀ ਜੋ ਇਹਨਾਂ ਨੇ ਕੁਰਬਾਨੀਆਂ ਕੀਤੀਆਂ ਸਾਡੇ ਦੇਸ਼ ਲਈ, ਵੀ ਉਹਨਾਂ ਨੂੰ ਵੱਧ ਤੋਂ ਵੱਧ ਉਤਸ਼ਾਹ ਹੋ ਕੇ ਨੌਜਵਾਨਾਂ ਨੂੰ ਆਪਣੀ ਇੱਕ ਜਥੇਬੰਦੀ ਬਣਾਉਣੀਆਂ ਚਾਹੀਦੀਆਂ, ਵੀ ਇਹਨਾਂ ਦੇ ਰਸਤੇ 'ਤੇ ਚੱਲਣਾ ਚਾਹੀਦਾ।
ਜੀ, ਇੱਥੇ ਆ ਕੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਆ?
ਬਹੁਤ ਮਹਿਸੂਸ ਹੋਇਆ ਭੈਣ ਜੀ, ਬਹੁਤ ਅੱਛਾ ਮਹਿਸੂਸ ਹੋਇਆ। ਜੋ ਇਹਨਾਂ ਦਾ ਪੁਰਾਣੇ ਸਮੇਂ ਦਾ ਇੱਕ ਯਾਦ ਆਈ ਆ ਵੀ ਕਦੇ ਦੇਖਿਆ ਤਾਂ ਹੈ ਨਹੀਂ ਸੀਗਾ, ਪੁਰਾਣਾ ਘਰ, ਪੁਰਾਣਾ ਇਹਨਾਂ ਦਾ ਜੋ ਵੀ ਸਿਸਟਮ ਸਾਰਾ ਉਸ ਸਮੇਂ ਦਾ ਸਾਰਾ ਦੇਖ ਕੇ ਬਹੁਤ ਮਨ ਨੂੰ ਸਕੂਨ ਮਿਲਿਆ। ਇੱਕ ਜ਼ਿੰਦਗੀ ਇੱਕ ਪਿਛਲੀ ਲਾਈਫ ਦੇ ਵਿੱਚ ਚਲੀ ਗਈ ਅੱਜ ਤੋਂ 100-200 ਸਾਲ ਪਿੱਛੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਹਰਜਿੰਦਰ ਸਿੰਘ ਜੀ।
ਕਿੰਨੇ ਵਰ੍ਹੇ ਹੋ ਗਏ ਆ ਵੀਰ ਜੀ ਤੁਹਾਨੂੰ ਇੱਥੇ ਰਹਿੰਦਿਆਂ ਨੂੰ ਤੇ ਇਸ ਦੀ ਦੇਖਭਾਲ ਕਰਦਿਆਂ ਨੂੰ?
20-21 ਸਾਲ ਹੋ ਗਏ ਜੀ।
ਜੀ, ਜਿਵੇਂ ਤੁਹਾਨੂੰ ਇੱਥੇ ਰਹਿੰਦਿਆਂ ਨੂੰ ਤੇ ਇਹਨਾਂ ਦੀ ਦੇਖਭਾਲ ਕਰਦਿਆਂ ਨੂੰ ਕਾਫੀ ਸਮਾਂ ਹੋ ਗਿਆ ਆ, ਇੱਥੇ ਕਿੰਨੇ ਕੁ ਲੋਕ ਰੋਜ਼ ਆ ਜਾਂਦੇ ਆ?
ਇੱਥੇ ਜੀ ਘੱਟੋ ਘੱਟ ਦਿਹਾੜੀ ਦੇ ਵਿੱਚ 20 ਵੀ ਹੋ ਜਾਂਦੇ ਆ ਜੀ, 25 ਵੀ ਹੋ ਜਾਂਦੇ ਜੀ।
ਜੀ।
ਵੱਧ ਤੋਂ ਕਈ ਵਾਰੀ ਤਾਂ ਜੀ ਐਂ ਲੱਗਦਾ ਵਾ ਗੱਡੀਆਂ ਦੀਆਂ ਗੱਡੀਆਂ ਭਰ ਕੇ ਵੀ ਆਉਂਦੀਆਂ ਨੇ ਜੀ।
ਜੀ, ਇੱਥੇ ਜਿਹੜੇ ਲੋਕ ਆਉਂਦੇ ਹੈਗੇ, ਉਹਨਾਂ ਦੇ ਵਿੱਚ ਕਿਹੜਾ ਵਰਗ ਜ਼ਿਆਦਾ ਆਉਂਦਾ ਇੱਥੇ?
ਜ਼ਿਆਦਾ ਤਾਂ ਜੀ ਨੌਜਵਾਨ ਬਹੁਤ ਪੀੜ੍ਹੀ ਆ ਰਹੀ ਆ।
ਅਤੇ ਬਜ਼ੁਰਗ ਵੀ ਆਉਂਦੇ ਆ, ਮਾਤਾ ਵੀ ਆਉਂਦੀ ਆ, ਭੈਣਾਂ ਵੀ। ਨੌਜਵਾਨ ਕੁੜੀਆਂ ਦਾ ਬਹੁਤ ਜਨੂੰਨ ਆ ਜੀ ਘਰ ਦੇਖਣ ਦੇ ਲਈ।
ਜੀ, ਜਾਣੀ ਕਿ ਜ਼ਿਆਦਾਤਰ ਨੌਜਵਾਨ ਵਰਗ ਆਉਂਦਾ ਹੈ। ਜਦੋਂ ਨੌਜਵਾਨ ਵਰਗ ਇੱਥੇ ਆਉਂਦਾ ਹੈਗਾ ਹੈ, ਇੱਥੇ ਆ ਕੇ ਉਹਨਾਂ ਦੀ ਸੋਚ ਦੇ ਵਿੱਚ ਤੁਸੀਂ ਕੋਈ ਤਬਦੀਲੀ ਮਹਿਸੂਸ ਕਰਦੇ ਹੋ?
ਤਬਦੀਲੀ ਜੀ ਇਹੀ ਗੱਲਾਂ ਸੁਣਦੇ ਆ, ਕਈ ਵਾਰੀ ਨਾਲ ਵੀ ਹੋਈਦਾ ਵਾ, ਉਹ ਕਹਿੰਦੇ ਵੀ ਜਿਹੜੀ ਇਹਨਾਂ ਨੇ ਕੁਰਬਾਨੀ ਕਰਤੀ ਦੁਨੀਆ 'ਤੇ ਕਿਸੇ ਨੇ ਕਰ ਨਹੀਂ ਸਕੀ।
ਜੀ।
ਹਾਂਜੀ।
ਤੇ ਅਖੀਰ ਦੇ ਵਿੱਚ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਤਾਂ ਇਹੀ ਕਿਸੇ ਨੇ ਕਹਿੰਦੇ ਆ ਵੀ ਵੱਧ ਚੜ੍ਹ ਕੇ ਆਉਣੇ ਚਾਹੀਦੇ ਲੋਕਾਂ ਨੂੰ, ਵੱਧ ਤੋਂ ਵੱਧ ਗੁਰੂ ਘਰ ਦੇ ਦਰਸ਼ਨ ਕਰਨੇ ਚਾਹੀਦੇ ਆ, ਬਾਕੀ ਸ਼ਹੀਦਾਂ ਨੂੰ ਸਲਾਮ ਦੇਣੀ ਚਾਹੀਦੀ ਹੈ ਜੀ, ਇਹਨਾਂ ਦੀ ਸੋਚ 'ਤੇ ਤੁਰਨਾ ਚਾਹੀਦਾ ਜੀ।
ਦਰਸ਼ਕੋ, ਇਸੇ ਘਰ ਦੇ ਵਿੱਚ ਹੀ ਸਰਦਾਰ ਕਰਤਾਰ ਸਿੰਘ ਸਰਾਭਾ ਹੋਰੀ ਖੇਡਦੇ ਹੋਣਗੇ, ਆਪਣੇ ਮਾਪਿਆਂ ਦੇ ਨਾਲ ਉਹਨਾਂ ਨੇ ਸਮਾਂ ਬਿਤਾਇਆ ਹੋਵੇਗਾ। ਜਦੋਂ ਅਸੀਂ ਇਸ ਥਾਂ ਦੇ ਉੱਤੇ ਆਉਂਦੇ ਹਾਂ ਤਾਂ ਸਾਨੂੰ ਇੱਕ ਵੱਖਰਾ ਜਿਹਾ ਸਕੂਨ ਮਿਲਦਾ ਆ। ਵਾਕਈ ਹੀ ਸਾਨੂੰ ਜਿਹੜਾ ਆਪਣੇ ਸ਼ਹੀਦਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ, ਉਹਨਾਂ ਦੀਆਂ ਕੁਰਬਾਨੀਆਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਉਹਨਾਂ ਨੇ ਸਾਨੂੰ ਆਜ਼ਾਦ ਕਰਵਾਉਣ ਦੇ ਲਈ ਆਪਣੀ ਜਾਨ ਜਿਹੜੀ ਹੈ ਇਸ ਦੇਸ਼ ਦੇ ਉੱਤੋਂ ਵਾਰ ਦਿੱਤੀ। ਉਮੀਦ ਕਰਦੇ ਹਾਂ ਕਿ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਵੇਗਾ। ਜੇਕਰ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤੇ ਇਸ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।